ਟੀਮ ਵੱਲੋਂ ਜਿਹੜੀ ਹੈ ਬੜੀ ਇਹ ਕਾਮਯਾਬੀ ਹਾਸਲ ਕੀਤੀ ਗਈ ਜਿਸ ਦੇ ਵਿੱਚ ਗੈਂਗਸਟਰ ਲਖਵੀਰ ਲੰਡਾ ਦੇ ਕੁਝ ਐਸੋਸੀਏਟ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਵਕਫਤ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ ਇਹਦੀ ਇਹ ਜਿਹੜੀ ધરਪਕੜੇ ਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਕਿ ਸਾਡੇ ਮੁਹਾਲੀ ਦੇ ਵਿੱਚ 8 1 25 ਦੀ ਰਾਤ ਨੂੰ अर्ਲੀ ਮਾਰਨਿੰਗ ਜਿਹੜਾ ਹੈਗਾ ਉਹ ਇੱਕ ਦੋ ਵਿਅਕਤੀ ਆਪਣੀ ਗੱਡੀ ਤੇ ਪਟਿਆਲੇ ਤੋਂ ਆ ਰਹੇ ਸੀਗੇ ਉਹਨਾਂ ਦੀ ਗੱਡੀ ਤੇ ਅਟੈਕ ਕੀਤਾ ਤਿੰਨ ਮੁੰਡੇ ਸੀਗੇ ਮੋਟਰਸਾਈਕਲ ਤੇ ਜਿਨ੍ਹਾਂ ਨੇ ਹਮਲਾ ਕੀਤਾ ਇਹਨਾਂ ਤੇ ਗੋਲੀਆਂ ਚਲਾਈ ਸੋ ਇੱਕ ਮੁੰਡੇ ਦੇ ਮੋਢੇ ਤੇ ਗੋਲੀ ਵੱਜੀ ਇੱਕ ਦੀ ਪਿੱਠ ਦੇ ਵਿੱਚ ਵੱਜੀ ਬਾਅਦ ਚ ਉਹ ਦਾਖਲ ਰਿਹਾ ਹਸਪਤਾਲ ਦੇ ਵਿੱਚ ਲੇਕਿਨ ਉਹ ਹੁਣ ਸੁਰੱਖਿਤ ਹੈਗੀ ਸੋ ਜਦੋਂ ਐਸ.ਆਈ.ਏ ਨੂੰ ਟ੍ਰੇਸ ਕਰਨ ਲਈ ਸਾਡੀ ਟੀਮਸ ਜਿਹੜੀ ਹੈਗੀ ਐਸ.ਪੀ.ਡੀ ਐਸ.ਪੀ ਸਿਟੀ ਡੀ.ਐਸ.ਪੀ.ਡੀ ਡੀ.ਐਸ.ਪੀ ਸਿਟੀ ਟੂ ਇਨਚਾਰਜ ਸੀ.ਆਈ.ਏ ਨਦੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਟੀਮਾਂ ਇਸ ਕੰਮ ਤੇ ਲੱਗ ਗਈ ਤੋ ਫਿਰ ਬਾਅਦ ਦੇ ਵਿੱਚ ਜਿਹੜੇ ਹੈਗੇ ਇਸ ਮੋਡਿਊਲ ਦੇ ਦੋ ਵਿਅਕਤੀ ਹੁਣ ਤੱਕ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਜਿਨ੍ਹਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ ਸੋ ਇਹਨਾਂ ਦੇ ਨਾਮ ਹੈਗੇ ਇੱਕ ਹੈਗਾ ਅਵਤਾਰ ਸਿੰਘ ਉਰਫ ਵਿੱਕੀ ਇਹ ਹੈਗਾ ਥਾਣਾ ਗੋਇੰਦਵਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਉਮਰ ਇਹਦੀ 21 ਸਾਲ ਹੈਗੀ ਹੈ 12ਵੀਂ ਪਾਸ ਹੈਗਾ ਦੂਜਾ ਦੋਸ਼ੀ ਜਿਹੜਾ ਹੈਗਾ ਅਮਰਵੀਰ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਖਡੂਰ ਸਾਹਿਬ ਦਾ ਇਹਦੀ ਉਮਰ 20 ਸਾਲ ਹੈਗੀ 11ਵੀਂ ਪਾਸ ਹੈਗਾ ਤੀਜਾ ਸਾਥੀ ਨਦ ਅਨਮੋਲ ਸਿੰਘ ਉਹਦੀ ਹਲੇ ਗ੍ਰਫਤਾਰੀ ਬਾਕੀ ਹੈ ਜਿਹੜੇ ਕਿ ਮੁਹਾਲ ਇਨਸੀਡੈਂਟ ਦੇ ਵਿੱਚ ਸ਼ਾਮਿਲ ਸੀ ਦੇ ਇਹਨਾਂ ਤੋਂ ਰਿਕਵਰੀ ਹੁਣ ਤੱਕ ਦੀ ਰਿਕਵਰੀ ਦੇ ਵਿੱਚ ਤਿੰਨ ਪਿਸਟਲ ਬਰਾਮਦ ਕੀਤੇ ਗਏ ਹਨ 32 ਬੋਰ ਦੇ 9 ਜਿੰਦਾ ਰਾਉਂਡ ਇੱਕ ਦੇਸੀ ਪਿਸਟਲ 32 ਬੋਰ ਦਾ ਸਮੇਤ ਦੋ ਕਾਰਤੂਸ ਇੱਕ ਦੇਸੀ ਪਿਸਟਲ 315 ਬੋਰ ਦਾ ਸਮੇਤ ਦੋ ਕਾਰਤੂਸ अच्छा इस ਤੋਂ ਬਾਅਦ ਜਿਹੜੀ ਰਿਕਵਰੀ ਹੋਈ ਹੈ ਜਿਹੜੀ ਇਹਨਾਂ ਦੀ ਸਟੋਰੀ ਇਸ ਤਰੀਕੇ ਨਾਲ ਹੈਗੀ ਕਿ ਪਹਿਲਾਂ ਇਹਨਾਂ ਨੇ ਜਿਹੜੇ ਹੈਗੇ ਗੈਂਗਸਟਰ ਲੰਡਾ ਦੇ ਕਹੇ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਗੱਡੀ ਖੋਣੀ ਸੀਗੀ ਉਸ ਗੱਡੀ ਨੂੰ ਖੋਣ ਲਈ ਸਭ ਤੋਂ ਪਹਿਲਾਂ ਇਹ ਪਟਿਆਲੇ ਦੇ ਵਿੱਚ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ ਫਾਇਰਿੰਗ ਕਰਕੇ ਇੱਕ ਵਿਅਕਤੀ ਤੋਂ ਸਪਲੈਂਡਰ ਗੱਡੀ ਖੋਈ ਉਸ ਸਪਲੈਂਡਰ ਗੱਡੀ ਖੋਣ ਦਾ ਪਰਚਾ ਸ਼ੰਭੂ ਥਾਣੇ ਵਿੱਚ ਦਰਜ ਹੈ ਉਸ ਤੋਂ ਬਾਅਦ ਉਹ ਜਿਹੜੀ ਖੋਈ ਹੋਏ ਸਪਲੈਂਡਰ ਗੱਡੀ ਸੀਗੀ ਉਸ ਗੱਡੀ ਤੇ ਇਹ ਲੋਕ ਮੁਹਾਲੀ ਆਏ ਜਦੋਂ ਮੁਹਾਲੀ ਇਹਨਾਂ ਨੇ ਸਨੇਚਿੰਗ ਦੀ ਅਟੈਂਪਟ ਕੀਤੀ ਜੋ ਕਿ ਫੇਲ ਹੋ ਗਈ ਉਸ ਤੋਂ ਬਾਅਦ ਇਹ ਉਹਨਾਂ ਬੰਦਿਆਂ ਤੇ ਫਾਇਰਿੰਗ ਕਰਕੇ ਗਾਹ ਨੂੰ ਚਲੇ ਗਏ ਫਿਰ ਜਾ ਕੇ ਇਹਨਾਂ ਨੇ ਲੁਧਿਆਣਾ ਜਿਹੜਾ ਹੈਗਾ ਸਨੇਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਦੋਂ ਪੁਲਿਸ ਇਹਨਾਂ ਦੇ ਪਿੱਛੇ ਪਈ ਸੀਗੀ ਇੱਥੋਂ ਫਿਰ ਲੁਧਿਆਣਾ ਵੱਲ ਸਾਨੇਵਾਲ ਅਰਲੀ ਮਾਰਨਿੰਗ ਇੱਥੋਂ ਜਾ ਕੇ 2-3 ਘੰਟੇ ਬਾਅਦ ਇਹਨਾਂ ਨੇ ਉੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਉੱਥੋਂ ਇੱਕ ਕਿਸੇ ਵਪਾਰੀ ਤੋਂ ਬਰੇਜ਼ਾ ਗੱਡੀ ਖੋਲੀ ਉਹ ਬਰੇਜ਼ਾ ਗੱਡੀ ਖੋ ਕੇ ਲੈ ਗਏ ਗਾਂ ਫਿਰ ਉਹ ਜਿਹਦੇ ਵਿੱਚ ਜੀ ਸੰਬੰਧੀ थाना ਸਾਨੇਵਾਲ ਲੁਧਿਆਣੇ ਦੇ ਵਿੱਚ ਪਰਚਾ ਦਰਜ ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਹੁਸ਼ਿਆਰਪੁਰ ਦੇ ਵਿੱਚ ਗੈਂਗਸਟਰ ਦੇ ਕਹੇ ਤੇ ਕਿਸੇ ਜਗ੍ਹਾ ਜਾ ਕੇ ਇਹਨਾਂ ਨੇ ਫਾਇਰਿੰਗ ਕੀਤੀ ਹਵਾਈ ਫਾਇਰ ਕੀਤੇ ਸੋ ਉਸ ਦੇ ਸੰਬੰਧ ਦੇ ਵਿੱਚ ਵੀ ਹੁਸ਼ਿਆਰਪੁਰ ਦੇ ਵਿੱਚ ਮੁਕੱਦਮਾ ਦਰਜ ਇਹ ਵੱਖ-ਵੱਖ ਕੇਸਾਂ ਦੇ ਵਿੱਚ ਪਹਿਲਾਂ ਵੀ ਲੋੜਿੰਦੇ ਹੈਗੇ ਇੱਕ ਮੁਕੱਦਮਾ ਇਹਨਾਂ ਤੇ ਆਮ ਸੈਕ ਦਾ ਆ 12ਵੇਂ ਮਹੀਨੇ ਦਾ ਪਿਛਲੇ ਸਾਲ ਦਾ ਦਸੰਬਰ 24 ਦਾ ਦਰਜ ਹੈ थाना ਗੋਇੰਦਵਾਲ ਸਾਹਿਬ ਤਰਨਤਾਰਨ ਇੱਕ ਮੁਕਦਮਾ ਇਹਨਾਂ ਤੇ ਕਰਤਾਰਪੁਰ ਜਲੰਧਰ ਰੂਰਲ ਦੇ ਵਿੱਚ ਵੀ ਦਰਜ ਹੈ ਜਿਹੜੀ ਕਿ ਇਹਨਾਂ ਨੇ ਸਨੇਚਿੰਗ ਵਗੈਰੇ ਕੀਤੀ ਸੀ ਕਿ ਗੱਡੀ ਦੀ ਸੋ ਇਹ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਨਾਲ ਲਖਵੀਰ ਸਿੰਘ ਲੰਡਾ ਤੇ ਗੁਰਦੇਵ ਸਿੰਘ ਉਰਫ ਜਸਲ ਉਰਫ ਜੈਸਲ ਇਹ ਦੋ ਜਿਹੜੇ ਗੈਂਗਸਟਰ ਹੈਗੇ ਉਹਨਾਂ ਦੇ ਨਾਲ ਇਹ ਸੰਪਰਕ ਦੇ ਵਿੱਚ ਹੈਗੇ ਉਹਨਾਂ ਦੇ ਗਰਾਊਂਡ ਲੈਵਲ ਦੇ ਐਸੋਸੀਏਟਸ ਹੈਗੇ ਸੋ ਇੰਨੀ ਵਾਰ ਦਾ ਤੁਹਾਨੂੰ ਅੰਜਾਮ ਦੇ ਚੁੱਕੇ ਆ ਸੋ ਮੈਂ ਇਹਨਾਂ ਦੀ ਜਿਹੜੀ ਸੀਆਈ ਦੀ ਟੀਮ ਤੇ ਸਾਡੇ ਐਸਪੀ ਸਿਟੀ ਦੀ ਟੀਮ ਇਹਨਾਂ ਨੇ ਕਾਫੀ ਐਫਰਟਸ ਕਰਕੇ ਕਾਫੀ ਮਿਹਨਤ ਕਰਕੇ ਜਿਹੜਾ ਪੂਰਾ ਇਹਨਾਂ ਦੇ ਗਰਾਊਂਡ ਅਸੋਸੀਏਟਸ ਹੈ ਇਹਨਾਂ ਨੂੰ ਫੜਿਆ ਇਸ ਗੈਂਗ ਦਾ ਜਿਹੜਾ ਬੰਦਾ ਕੋਰ